और रामवीर मलिक मेरा जमाती है यार, मेरा क्लास फेलो है।
Punjabi singer Gurdas Maan ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ। ਉਹਨਾਂ ਦੀ ਪੂਰੀ ਦੁਨੀਆ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਮਾਨ ਪਿਛਲੇ ਤਕਰੀਬਨ ਚਾਰ ਦਹਾਕਿਆਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰ ਰਹੇ ਹਨ। ਉਹਨਾਂ ਦੇ ਗਾਏ ਹੋਏ ਪੁਰਾਣੇ ਗਾਣੇ ਅੱਜ ਵੀ ਹਰ ਪਾਰਟੀ ਤੇ ਫੰਕਸ਼ਨ ਦੀ ਸ਼ਾਨ ਹਨ। ਉਹਨਾਂ ਨੂੰ ਅਕਸਰ ਹੀ ਲਾਈਵ ਸ਼ੋਆਂ 'ਚ ਦੇਖਿਆ ਜਾਂਦਾ ਹੈ। ਹਾਲ ਹੀ 'ਚ ਗੁਰਦਾਸ ਮਾਨ ਇੱਕ live show ਲਗਾਉਣ ਹਿਸਾਰ ਗਏ ਹੋਏ ਸੀ। ਉੱਥੇ ਉਹਨਾਂ ਦੀ ਮੁਲਾਕਾਤ ਆਪਣੇ ਪੰਤਾਲੀ ਸਾਲ ਪੁਰਾਣੇ ਕਲਾਸਮੇਟ ਨਾਲ ਹੋਈ। ਬਸ ਫੇਰ ਕੀ ਸੀ, ਦੋਵਾਂ ਦੀ ਮੁਲਾਕਾਤ ਵੇਖਣ ਵਾਲੀ ਸੀ। ਗੁਰਦਾਸ ਮਾਨ ਜੀ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਆਪਣੇ ਦੋਸਤ ਨੂੰ ਜੱਫੀ ਪਾਈ ਤੇ ਗਲਵੱਕੜੀ ਵਿੱਚ ਲੈ ਲਿਆ। ਦੋਵੇਂ ਪੁਰਾਣੀ ਯਾਦਾਂ ਵਿੱਚ ਖੋ ਗਏ। ਇਹ ਰੀਲ ਦਿਲ ਨੂੰ ਛੂ ਜਾਂਦੀ ਹੈ, ਕਿਉਂਕਿ ਇਹ ਦਿਖਾਉਂਦੀ ਹੈ ਕਿ ਭਾਵੇਂ ਇਨਸਾਨ ਕਿੰਨਾ ਹੀ ਵੱਡਾ ਸਟਾਰ ਕਿਉਂ ਨਾ ਬਣ ਜਾਵੇ, ਪੁਰਾਣੇ ਦੋਸਤਾਂ ਦੀ ਯਾਦ ਤੇ ਮੁਲਾਕਾਤ ਦੀ ਖੁਸ਼ੀ ਅੱਜ ਵੀ ਓਨੀ ਹੀ ਖਾਸ ਹੁੰਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
और रामवीर मलिक मेरा जमाती है यार, मेरा क्लास फेलो है। वाकई पहलवान है यार। अरे अरे अरे, अच्छा, कमाल की बात यह है, हरियाणवी यहीं से सीखा हूं। मेरा क्लास फेलो भी और मेरा रूममेट भी। भैंसवाल इसका गांव है। मैं भैंसवाल भी जाके इनके घर में पांच दिन रह के आया और ये मेरे गांव गिद्दड़बाहा आए बकायदा मेरी। और रामवीर मलिक मेरा जमाती है यार, मेरा क्लास फेलो है।
Punjabi singer Gurdas Maan ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ। ਉਹਨਾਂ ਦੀ ਪੂਰੀ ਦੁਨੀਆ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਮਾਨ ਪਿਛਲੇ ਤਕਰੀਬਨ ਚਾਰ ਦਹਾਕਿਆਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰ ਰਹੇ ਹਨ। ਉਹਨਾਂ ਦੇ ਗਾਏ ਹੋਏ ਪੁਰਾਣੇ ਗਾਣੇ ਅੱਜ ਵੀ ਹਰ ਪਾਰਟੀ ਤੇ ਫੰਕਸ਼ਨ ਦੀ ਸ਼ਾਨ ਹਨ। ਉਹਨਾਂ ਨੂੰ ਅਕਸਰ ਹੀ ਲਾਈਵ ਸ਼ੋਆਂ 'ਚ ਦੇਖਿਆ ਜਾਂਦਾ ਹੈ। ਹਾਲ ਹੀ 'ਚ ਗੁਰਦਾਸ ਮਾਨ ਇੱਕ live show ਲਗਾਉਣ ਹਿਸਾਰ ਗਏ ਹੋਏ ਸੀ। ਉੱਥੇ ਉਹਨਾਂ ਦੀ ਮੁਲਾਕਾਤ ਆਪਣੇ ਪੰਤਾਲੀ ਸਾਲ ਪੁਰਾਣੇ ਕਲਾਸਮੇਟ ਨਾਲ ਹੋਈ। ਬਸ ਫੇਰ ਕੀ ਸੀ, ਦੋਵਾਂ ਦੀ ਮੁਲਾਕਾਤ ਵੇਖਣ ਵਾਲੀ ਸੀ। ਗੁਰਦਾਸ ਮਾਨ ਜੀ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਆਪਣੇ ਦੋਸਤ ਨੂੰ ਜੱਫੀ ਪਾਈ ਤੇ ਗਲਵੱਕੜੀ ਵਿੱਚ ਲੈ ਲਿਆ। ਦੋਵੇਂ ਪੁਰਾਣੀ ਯਾਦਾਂ ਵਿੱਚ ਖੋ ਗਏ। ਇਹ ਰੀਲ ਦਿਲ ਨੂੰ ਛੂ ਜਾਂਦੀ ਹੈ, ਕਿਉਂਕਿ ਇਹ ਦਿਖਾਉਂਦੀ ਹੈ ਕਿ ਭਾਵੇਂ ਇਨਸਾਨ ਕਿੰਨਾ ਹੀ ਵੱਡਾ ਸਟਾਰ ਕਿਉਂ ਨਾ ਬਣ ਜਾਵੇ, ਪੁਰਾਣੇ ਦੋਸਤਾਂ ਦੀ ਯਾਦ ਤੇ ਮੁਲਾਕਾਤ ਦੀ ਖੁਸ਼ੀ ਅੱਜ ਵੀ ਓਨੀ ਹੀ ਖਾਸ ਹੁੰਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
और रामवीर मलिक मेरा जमाती है यार, मेरा क्लास फेलो है।
वाकई पहलवान है यार। अरे अरे अरे, अच्छा, कमाल की बात यह है, हरियाणवी यहीं से सीखा हूं, मेरा क्लास फेलो भी और मेरा रूममेट भी। भैंसवाल इसका गांव है। मैं भैंसवाल में जाके इनके घर में पांच दिन रह के आया और ये मेरे गांव गिद्दड़बाहा आए बकायदा मेरी। और रामवीर मलिक मेरा जमाती है यार, मेरा क्लास फेलो है।
Punjabi singer Gurdas Maan ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ। ਉਹਨਾਂ ਦੀ ਪੂਰੀ ਦੁਨੀਆ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਮਾਨ ਪਿਛਲੇ ਤਕਰੀਬਨ ਚਾਰ ਦਹਾਇਕਾਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰ ਰਹੇ ਹਨ। ਉਹਨਾਂ ਦੇ ਗਾਏ ਹੋਏ ਪੁਰਾਣੇ ਗਾਣੇ ਅੱਜ ਵੀ ਹਰ ਪਾਰਟੀ ਤੇ ਫੰਕਸ਼ਨ ਦੀ ਸ਼ਾਨ ਹਨ। ਉਹਨਾਂ ਨੂੰ ਅਕਸਰ ਹੀ ਲਾਈਵ ਸ਼ੋਆਂ 'ਚ ਦੇਖਿਆ ਜਾਂਦਾ ਹੈ। ਹਾਲ ਹੀ 'ਚ Gurdas Maan ਇੱਕ ਲਾਈਵ ਸ਼ੋਅ ਲਗਾਉਣ ਹਿਸਾਰ ਗਏ ਹੋਏ ਸੀ। ਉੱਥੇ ਉਹਨਾਂ ਦੀ ਮੁਲਾਕਾਤ ਆਪਣੇ ਪੰਤਾਲੀ ਸਾਲ ਪੁਰਾਣੇ ਕਲਾਸਮੇਟ ਨਾਲ ਹੋਈ। ਬਸ ਫੇਰ ਕੀ ਸੀ, ਦੋਵਾਂ ਦੀ ਮੁਲਾਕਾਤ ਵੇਖਣ ਵਾਲੀ ਸੀ। Gurdas Maan ਜੀ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਆਪਣੇ ਦੋਸਤ ਨੂੰ ਜੱਫੀ ਪਾਈ ਤੇ ਗਲਵੱਕੜੀ ਵਿੱਚ ਲੈ ਲਿਆ। ਦੋਵੇਂ ਪੁਰਾਣੀ ਯਾਦਾਂ ਵਿੱਚ ਖੋ ਗਏ। ਇਹ ਰੀਲ ਦਿਲ ਨੂੰ ਛੂ ਜਾਂਦੀ ਹੈ, ਕਿਉਂਕਿ ਇਹ ਦਿਖਾਉਂਦੀ ਹੈ ਕਿ ਭਾਵੇਂ ਇਨਸਾਨ ਕਿੰਨਾ ਹੀ ਵੱਡਾ ਸਟਾਰ ਕਿਉਂ ਨਾ ਬਣ ਜਾਵੇ, ਪੁਰਾਣੇ ਦੋਸਤਾਂ ਦੀ ਯਾਦ ਤੇ ਮੁਲਾਕਾਤ ਦੀ ਖੁਸ਼ੀ ਅੱਜ ਵੀ ਓਨੀ ਹੀ ਖਾਸ ਹੁੰਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
और रामवीर मलिक मेरा जमाती है यार, मेरा क्लास फेलो है। वाकई पहलवान है यार। अरे अरे अरे, अच्छा, कमाल की बात यह है, हरियाणवी यहीं से सीखा हूं, मेरा क्लास फेलो भी और मेरा रूममेट भी। भैंसवाल इसका गांव है। मैं भैंसवाल में जाके इनके घर में पांच दिन रह के आया और ये मेरे गांव गिद्दड़बाहा आए बकायदा मेरी। और रामवीर मलिक मेरा जमाती है यार, मेरा क्लास फेलो है।
Punjabi singer Gurdas Maan ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ। ਉਹਨਾਂ ਦੀ ਪੂਰੀ ਦੁਨੀਆ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਮਾਨ ਪਿਛਲੇ ਤਕਰੀਬਨ ਚਾਰ ਦਹਾਇਕਾਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰ ਰਹੇ ਹਨ। ਉਹਨਾਂ ਦੇ ਗਾਏ ਹੋਏ ਪੁਰਾਣੇ ਗਾਣੇ ਅੱਜ ਵੀ ਹਰ ਪਾਰਟੀ ਤੇ ਫੰਕਸ਼ਨ ਦੀ ਸ਼ਾਨ ਹਨ। ਉਹਨਾਂ ਨੂੰ ਅਕਸਰ ਹੀ ਲਾਈਵ ਸ਼ੋਆਂ 'ਚ ਦੇਖਿਆ ਜਾਂਦਾ ਹੈ। ਹਾਲ ਹੀ 'ਚ ਗੁਰਦਾਸ ਮਾਨ ਇੱਕ live show ਲਗਾਉਣ ਹਿਸਾਰ ਗਏ ਹੋਏ ਸੀ। ਉੱਥੇ ਉਹਨਾਂ ਦੀ ਮੁਲਾਕਾਤ ਆਪਣੇ ਪੰਤਾਲੀ ਸਾਲ ਪੁਰਾਣੇ ਕਲਾਸਮੇਟ ਨਾਲ ਹੋਈ। ਬਸ ਫੇਰ ਕੀ ਸੀ, ਦੋਹਾਂ ਦੀ ਮੁਲਾਕਾਤ ਵੇਖਣ ਵਾਲੀ ਸੀ। ਗੁਰਦਾਸ ਮਾਨ ਜੀ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਆਪਣੇ ਦੋਸਤ ਨੂੰ ਜੱਫੀ ਪਾਈ ਤੇ ਗਲਵੱਕੜੀ ਵਿੱਚ ਲੈ ਲਿਆ। ਦੋਵੇਂ ਪੁਰਾਣੀ ਯਾਦਾਂ ਵਿੱਚ ਖੋ ਗਏ। ਇਹ ਰੀਲ ਦਿਲ ਨੂੰ ਛੂ ਜਾਂਦੀ ਹੈ ਕਿਉਂਕਿ ਇਹ ਦਿਖਾਉਂਦੀ ਹੈ ਕਿ ਭਾਵੇਂ ਇਨਸਾਨ ਕਿੰਨਾ ਹੀ ਵੱਡਾ ਸਟਾਰ ਕਿਉਂ ਨਾ ਬਣ ਜਾਵੇ, ਪੁਰਾਣੇ ਦੋਸਤਾਂ ਦੀ ਯਾਦ ਤੇ ਮੁਲਾਕਾਤ ਦੀ ਖੁਸ਼ੀ ਅੱਜ ਵੀ ਓਨੀ ਹੀ ਖਾਸ ਹੁੰਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
और रामवीर मलिक मेरा जमाती है यार, मेरा क्लास फेलो है। वाकई पहलवान है यार। अरे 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 अच्छा, कमाल की बात यह है, हरियाणवी यहीं से सीखा हूं। मेरा क्लास फेलो भी और मेरा रूममेट भी। भैंसवाल इसका गांव है। मैं भैंसवाल में जाके इनके घर में पांच दिन रह के आया और ये मेरे गांव गुजरबाहा आए बकायदा मेरी। और रामवीर मलिक मेरा जमाती है यार, मेरा क्लास फेलो है।
Punjabi singer Gurdas Maan ਅਕਸਰ ਹੀ ਸੁਰਖੀਆਂ 'ਚ ਬਣੇ ਰਹਿੰਦੇ। ਉਹਨਾਂ ਦੀ ਪੂਰੀ ਦੁਨੀਆ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਮਾਨ ਪਿਛਲੇ ਤਕਰੀਬਨ ਚਾਰ ਦਹਾਇਕਾਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਰਾਜ ਕਰ ਰਹੇ ਹਨ। ਉਹਨਾਂ ਦੇ ਗਾਏ ਹੋਏ ਪੁਰਾਣੇ ਗਾਣੇ ਅੱਜ ਵੀ ਹਰ ਪਾਰਟੀ ਤੇ ਫੰਕਸ਼ਨ ਦੀ ਸ਼ਾਨ ਹਨ। ਉਹਨਾਂ ਨੂੰ ਅਕਸਰ ਹੀ ਲਾਈਵ ਸ਼ੋਆਂ 'ਚ ਦੇਖਿਆ ਜਾਂਦਾ ਹੈ। ਹਾਲ ਹੀ 'ਚ ਗੁਰਦਾਸ ਮਾਨ ਇੱਕ live show ਲਗਾਉਣ ਹਿਸਾਰ ਗਏ ਹੋਏ ਸੀ। ਉੱਥੇ ਉਹਨਾਂ ਦੀ ਮੁਲਾਕਾਤ ਆਪਣੇ ਪੰਤਾਲੀ ਸਾਲ ਪੁਰਾਣੇ ਕਲਾਸਮੇਟ ਨਾਲ ਹੋਈ। ਬਸ ਫੇਰ ਕੀ ਸੀ, ਦੋਹਾਂ ਦੀ ਮੁਲਾਕਾਤ ਵੇਖਣ ਵਾਲੀ ਸੀ। ਗੁਰਦਾਸ ਮਾਨ ਜੀ ਖੁਸ਼ੀ ਨਾਲ ਉਛਲ ਪਏ। ਉਹਨਾਂ ਨੇ ਆਪਣੇ ਦੋਸਤ ਨੂੰ ਜੱਫੀ ਪਾਈ ਤੇ ਗਲਵੱਕੜੀ ਵਿੱਚ ਲੈ ਲਿਆ। ਦੋਵੇਂ ਪੁਰਾਣੀ ਯਾਦਾਂ ਵਿੱਚ ਖੋ ਗਏ। ਇਹ ਰੀਲ ਦਿਲ ਨੂੰ ਛੂ ਜਾਂਦੀ ਹੈ ਕਿਉਂਕਿ ਇਹ ਦਿਖਾਉਂਦੀ ਹੈ ਕਿ ਭਾਵੇਂ ਇਨਸਾਨ ਕਿੰਨਾ ਹੀ ਵੱਡਾ ਸਟਾਰ ਕਿਉਂ ਨਾ ਬਣ ਜਾਵੇ, ਪੁਰਾਣੇ ਦੋਸਤਾਂ ਦੀ ਯਾਦ ਤੇ ਮੁਲਾਕਾਤ ਦੀ ਖੁਸ਼ੀ ਅੱਜ ਵੀ ਓਨੀ ਹੀ ਖਾਸ ਹੁੰਦੀ ਹੈ। ਤੁਸੀਂ ਵੀ ਦੇਖੋ ਇਹ ਵੀਡੀਓ।
और रामवीर मलिक मेरा जमाती है यार, मेरा क्लास फेलो है।
वाकई पहलवान है यार। अरे अरे अरे, अच्छा, कमाल की बात यह है, हरियाणवी यहीं से सीखा हूं। मेरा क्लास फेलो भी और मेरा रूममेट भी। भैंसवाल इसका गांव है। मैं भैंसवाल भी जाके इनके घर में पांच दिन रह के आया। और ये मेरे गांव गिद्दड़बाहा आए बकायदा मेरी।